ਹਾਂਜੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਗ੍ਰੰਥੀ ਸਿੰਘ ਬੋਲਦਾ ਸੀ, ਰਣਜੀਤ ਸਿੰਘ।
ਹਾਂਜੀ।
ਕਿਵੇਂ ਹੋ ਭਾਈ, ਠੀਕ ਹੋ?
ਹਾਂਜੀ, ਠੀਕ ਹੈ ਜੀ, ਵਧੀਆ।
ਕੀ ਚੱਲੀ ਜਾਂਦਾ ਸੀ?
ਕੁਛ ਨਹੀਂ ਚੱਲਣਾ ਕੀ ਹੈ।
ਅੱਛਾ।
ਘਰੇ ਹੀ ਹੁੰਦੇ ਹਾਂ।
ਅੱਛਾ, ਘਰੇ ਹੁੰਦੇ ਹੋ ਤੁਸੀਂ?
ਹਾਂਜੀ।
ਬਾਹਲਾ ਘਰੇ ਨਾ ਰਿਹਾ ਕਰੋ ਤੁਸੀਂ, ਕਦੇ ਬਾਹਰ ਅੰਦਰ ਵੀ ਆ ਜਾਇਆ ਕਰੋ।
ਬਾਹਰ ਅੰਦਰ ਕੀ ਹੋਣਾ, ਪੜ੍ਹਾਈ ਪੂਰੀ ਹੋ ਗਈ ਹੈ।
ਪੜ੍ਹਾਈ ਪੂਰੀ ਕਰ ਲਈ, ਸਰਪੰਚ ਬਣ ਗਏ ਪਿੰਡ ਦੇ ਵਿੱਚ, ਪੜ੍ਹਾਈ ਪੂਰੀ ਹੋ ਗਈ।
ਹੋਰ।
ਹੂੰ।
ਹਾਂ।
ਹਜੇ ਪੜ੍ਹਾਈ ਪੂਰੀ ਹੈ ਹਜੇ?
ਹੋਰ ਸਰਪੰਚ ਤਾਂ ਬਾਈ ਸਾਲ ਦਾ ਬਣ ਸਕਦਾ ਨਾ।
ਹੂੰ। ਹੋਰ ਘਰੇ ਸਭ ਠੀਕ ਠਾਕ ਹੈ ਘਰੇ?
ਠੀਕ ਹੈ ਜੀ, ਵਧੀਆ।
ਹੂੰ, ਕੀ ਕਰਦਾ ਹੁੰਦਾ ਘਰ ਵਾਲਾ ਤੁਹਾਡਾ?
ਘਰ ਵਾਲਾ?
ਹੂੰ।
ਘਰ ਵਾਲਾ ਪੁਲਿਸ ਦੀ ਤਿਆਰੀ ਕਰੀ ਜਾਂਦਾ।
ਅੱਛਾ ਜੀ। ਤੂੰ ਤੁਹਾਡੇ ਕੋਲ ਆਪਦੀ ਸਰਪੰਚੀ ਹੈ, ਤੁਹਾਨੂੰ ਕੀ ਜ਼ਰੂਰਤ ਹੈ ਕਰਨ ਦੀ?
ਹਮ,
ਕੁਛ ਕੁਛ ਕਰਨ ਦੀ ਜ਼ਰੂਰਤ ਹੈ ਤੁਹਾਨੂੰ?
ਤੇ ਹੋਰ ਘਰ ਦੀ ਸਰਪੰਚ ਤਾਂ ਹੀ ਪੁਲਿਸ ਵਾਲਾ ਵੀ ਘਰ ਦਾ ਹੀ ਹੋਣਾ ਚਾਹੀਦਾ।
ਅੱਛਾ ਜੀ, ਆਹ ਗੱਲ ਹੈ।
ਹਮ।
ਤੇ ਫਿਰ ਹੁਣ ਕਿਵੇਂ ਕਰੀਏ?
ਕਰਨਾ ਕੀ ਹੈ ਜੀ, ਕਰਨਾ ਸੀ, ਤੁਹਾਨੂੰ ਕੋਈ ਕੰਮ ਸੀ?
ਕੰਮ ਤਾਂ ਭਾਈ ਮੈਨੂੰ ਸੀਗਾ ਹੀ, ਤੇ ਹੁਣ ਕੀ ਕੀਤਾ ਜਾਵੇ ਫਿਰ, ਜਗ੍ਹਾ ਹੀ ਸਾਡੀ ਇਹੋ ਜਿਹੀ ਆ ਗਈ ਕਿ ਅਸੀਂ ਕੁਛ ਕਰ ਨਹੀਂ ਸਕਦੇ।
ਤੁਹਾਡੀ ਜਗ੍ਹਾ ਕਿਹੜੀ ਸੀ? ਹੂੰ।
ਉਹ ਗੁਰਦੁਆਰੇ ਦੇ ਪਾਠੀ ਆ ਗਏ, ਫਿਰ ਜਗ੍ਹਾ ਹੀ ਇਹੋ ਜਿਹੀ ਆ ਗਈ, ਹੁਣ ਗੱਲ ਕਰਦਿਆਂ ਨੂੰ ਵੀ ਸਾਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ।
ਅੱਛਾ।
ਹੂੰ, ਹੁੰਦੀ ਹੈ ਤਾਂ।
ਤਾਂ ਵੀ ਤਾਂ ਵੀ ਦੱਸੋ, ਗੁਰਦੁਆਰੇ ਵਾਲਿਆਂ ਨੇ ਫੋਨ ਕਿਵੇਂ ਲਾਇਆ? ਕੋਈ ਹੈਲਪ ਦੀ ਲੋੜ ਹੈ ਕਿ?
ਕਿਉਂ ਲਾ ਨਹੀਂ ਸਕਦੇ? ਪਿੰਡ ਦਾ ਸਾਂਝਾ ਬੰਦਾ ਹੈ ਤਾਂ ਫੋਨ ਤਾਂ ਲਾ ਹੀ ਸਕਦਾ, ਕੋਈ ਐਡੀ ਗੱਲ ਥੋੜ੍ਹੀ ਹੈ ਕੋਈ।
ਉਹ ਤਾਂ ਕੋਈ ਨੀ, ਚਲੋ ਵਧੀਆ ਕਰਿਆ ਜੀ
ਤੁਹਾਡੇ ਤੇ ਕੰਮ ਤੁਹਾਡੇ ਤੇ ਕੰਮ ਸੀ ਜ਼ਰੂਰੀ, ਤਾਂ ਹੀ ਤਾਂ ਹੀ ਤੁਹਾਨੂੰ ਫੋਨ ਲਾ ਲਿਆ।
ਫੋਨ ਲਾ ਲਿਆ।
ਕੰਮ ਸੀ ਜ਼ਰੂਰੀ, ਐਮਰਜੈਂਸੀ ਕੰਮ ਸੀ ਤੁਹਾਡੇ ਤਾਈਂ, ਜੇ ਤੁਸੀਂ ਕੰਮ ਮੇਰਾ ਕਢਾ ਸਕਦੇ ਹੋ ਤਾਂ।
ਦੱਸੋ ਜੀ, ਜ਼ਰੂਰ ਹੈਲਪ ਕਰਾਂਗੇ ਤੁਹਾਡੀ।
ਕੁਛ ਨਹੀਂ ਕਰਦੇ ਹੈਲਪ ਤੁਸੀਂ।
ਕਿਉਂ ਨੀ ਕਰਦੇ?
ਮੈਨੂੰ ਤੁਹਾਡਾ ਕਿਹਦੀ ਕੀਤੀ ਹੈਲਪ ਦੱਸ, ਮੇਰੀ ਕੀ ਹੈਲਪ ਕੀਤੀ ਤੁਸੀਂ?
ਹਾਂ, ਤੁਸੀਂ ਦੱਸੋ ਤਾਂ ਸਹੀ, ਫਿਰ ਵੀ ਸਾਡੇ ਲਾਇਕ ਕੋਈ ਕੰਮ ਹੋਇਆ ਤਾਂ ਅਸੀਂ ਜ਼ਰੂਰ ਕਰਾਂਗੇ।
ਦੇਖੋ, ਇੰਨੇ ਸਾਲ ਹੋ ਗਏ ਤੁਹਾਡੇ ਪਿੰਡ ਦੇ ਗੁਰੂ ਘਰ ਦੀ ਸੇਵਾ ਕਰਦੇ ਨੂੰ, ਠੀਕ ਹੈ?
ਅੱਛਾ।
ਕਦੇ ਕਦੇ ਤੁਸੀਂ ਅਹ, ਆ ਕੇ ਗ੍ਰੰਥੀ ਸਿੰਘ ਦਾ ਹਾਲ ਪੁੱਛਿਆ ਵੀ ਕਿੰਨਾ ਹਾਲਾਤਾਂ ਦੇ ਵਿੱਚ ਉਹ ਆਪਦੀ ਜ਼ਿੰਦਗੀ ਕੱਟ ਰਿਹਾ, ਵੀ ਉਹਦਾ ਕੁਛ ਦੁੱਖ ਦਾ ਵੀ ਹੈ, ਕੁਛ ਸੁੱਖ ਦਾ ਵੀ ਹੈ, ਕੁਛ ਐਵੇਂ ਦਾ ਹੋਇਆ ਕਦੇ ਮਹਿਸੂਸ ਕੀਤਾ ਤੁਸੀਂ?
ਲੈ ਪਾਪਾ ਜੀ ਨਾ, ਵੱਡੇ ਵੀਰ ਨਾ, ਸਾਰੇ ਡੇਲੀ ਗੁਰਦੁਆਰੇ ਜਾਂਦੇ ਆ ਹੈਲਪ ਕਰਨ।
ਅੱਛਾ, ਫੇਰ ਹੁਣ ਹੈਲਪ ਦੇਖੋ, ਸਾਡੀ ਸਾਡੀ ਤਾਂ ਨੀ ਕੋਈ ਹੈਲਪ ਹੁੰਦੀ, ਸਾਡੀ ਹੈਲਪ ਕਿਵੇਂ ਹੋਊਗੀ?
ਹਾਂ।
ਤੁਸੀਂ ਅੱਜ ਕੱਲ੍ਹ ਦੇ ਹਾਲਾਤ ਦੇਖ ਲਓ ਤੁਸੀਂ।
ਹੁੰਦੀ ਕਿਉਂ ਨਹੀਂ ਤੁਹਾਡੀ ਹੈਲਪ? ਦੱਸੋ ਫਿਰ, ਹੈਲਪ ਕਿਉਂ ਨਹੀਂ ਹੁੰਦੀ ਤੁਹਾਡੀ?
ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਹੈਗੀ,
ਅੱਛਾ।
ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਹੈਗੀ, ਉਹ ਚੀਜ਼ ਉਹ ਚੀਜ਼ ਤਾਂ ਨਹੀਂ ਸਾਨੂੰ ਨਾ ਮਿਲਦੀ।
ਹੂੰ।
ਕੀ ਨਹੀਂ ਚਾਹੀਦਾ ਹੁੰਦਾ ਬੰਦੇ ਨੂੰ?
ਹੁਣ ਪਤਾ ਨਹੀਂ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਪੈਸੇ ਦੀ ਜ਼ਰੂਰਤ ਹੈ।
ਪਿੰਡ ਦੇ ਤੁਸੀਂ ਸਰਪੰਚ ਹੁੰਦਾ ਨਾ, ਪਿੰਡ ਦਾ ਪਿੰਡ ਦਾ ਸਰਪੰਚ ਪਿੰਡ ਦਾ ਰੱਬ ਹੁੰਦਾ ਹੈ ਨਾ, ਉਹਦੇ ਅੱਗੇ ਬੰਦਾ ਮਤਲਬ ਹਰ ਗੱਲ ਖੁੱਲ੍ਹ ਕੇ ਕਰ ਸਕਦਾ ਹੈ ਨਾ।
ਹੂੰ। ਹੂੰ। ਹਾਂਜੀ।
ਤੇ ਮੇਰੇ ਕੋਈ ਦਿਲ ਦੇ ਵਿੱਚ ਗੱਲ ਆਈ, ਚਲੋ ਮੈਨੂੰ ਚੱਲ ਇੱਕ ਤੁਸੀਂ, ਮੈਂ ਬੰਦਾ ਹੈ, ਤੁਸੀਂ ਬੁੜੀ ਹੋ, ਤੁਹਾਡੇ ਤੁਹਾਡੇ ਅੱਗੇ ਕਹਿੰਦਿਆਂ ਨੂੰ ਵੀ ਚਲੋ ਬੰਦੇ ਨੂੰ ਸ਼ਰਮ ਮਹਿਸੂਸ ਹੁੰਦੀ ਹੈ।
ਹੂੰ।
ਪਰ ਬੰਦਾ ਆਪਣੇ ਆਪ ਦੇ ਵਿੱਚ ਇੰਨਾ ਮਜਬੂਰ ਹੋਵੇ, ਇੰਨਾ ਦੁਖੀ ਹੋਵੇ, ਤੁਸੀਂ ਗੁਰੂ ਘਰ ਆ ਕੇ ਇੱਥੇ ਬਣਾ ਲਏ ਐਡੇ ਐਡੇ, ਠੀਕ ਹੈ, ਪਰ ਤੁਸੀਂ ਕਦੇ ਆ ਕੇ ਉਹ ਨਹੀਂ ਦੇਖੇ, ਗ੍ਰੰਥੀ ਸਿੰਘ ਦੀ ਹਾਲਾਤ ਨਹੀਂ ਦੇਖੇ ਤੁਸੀਂ ਵੀ ਕਿੰਨਾ ਹਾਲਾਤਾਂ ਦੇ ਵਿੱਚ ਵੀ ਤੁਹਾਡੇ ਸਰਪੰਚ ਹੋਣ ਦਾ ਫਾਇਦਾ ਕੀ ਹੋਇਆ ਦੱਸੋ, ਜੇ ਤੁਸੀਂ ਗ੍ਰੰਥੀ ਸਿੰਘ ਦੇ ਹਾਲਾਤ ਹੀ ਨਹੀਂ ਆ ਕੇ ਦੇਖੇ ਤਾਂ।
ਹੂੰ। ਹੂੰ। ਅੱਛਾ।
ਹੂੰ।
ਦੇਖੋ ਜੀ, ਅਗਰ ਤੁਸੀਂ ਗੱਲਾਂ ਘੁਮਾ ਘੁਮਾ ਕੇ ਕਰਦੇ ਹੋ, ਤੁਹਾਨੂੰ ਕੋਈ ਜ਼ਰੂਰਤ ਹੈ ਤਾਂ ਤੁਸੀਂ ਬੋਲ ਖੁੱਲ੍ਹ ਕੇ ਦੱਸ ਸਕਦੇ ਹੋ ਵੀ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੈ।
ਦੇਖੋ ਜੀ, ਤੁਸੀਂ ਤੁਸੀਂ ਸੰਗਰਾਂਦ ਤੇ ਆ ਜਾਓ, ਆਪਾਂ ਤੁਹਾਡੇ ਸਾਹਮਣੇ ਫੋਨ ਤੇ ਨਹੀਂ ਗੱਲ ਹੁੰਦੀ ਤਾਂ ਆਪਾਂ ਬੈਠ ਕੇ ਗੱਲ ਕਰ ਲਾਂਗੇ, ਕੋਈ ਗੱਲ ਨਹੀਂ। ਪਰ ਮੈਨੂੰ ਜ਼ਰੂਰਤ ਹੈਗੀ ਤੁਹਾਡੇ, ਮੈਨੂੰ ਤੁਹਾਡੇ ਮੈਂ ਤੁਹਾਡੇ ਤੋਂ ਮੈਨੂੰ ਬਹੁਤ ਉਮੀਦ ਹੈਗੀ ਵੀ ਤੁਸੀਂ ਮੈਨੂੰ ਕਦੇ ਵੀ ਨਾ ਨਹੀਂ ਕਰੋਗੇ।
ਹਾਂ, ਕੋਈ ਗੱਲ ਨਹੀਂ, ਜ਼ਰੂਰ ਆਵਾਂ। ਕੋਈ ਗੱਲ ਨਹੀਂ ਜੀ, ਤੁਹਾਨੂੰ ਦੱਸਿਆ ਨਾ, ਸਾਡੇ ਲਾਇਕ ਕੋਈ ਕੰਮ ਹੋਇਆ ਅਸੀਂ ਜ਼ਰੂਰ ਕਰਾਂਗੇ।
ਹੂੰ। ਪਰ ਕੰਮ ਕੱਢਣਾ ਪਊਗਾ ਮੇਰਾ ਜੀ ਤੁਹਾਨੂੰ, ਇਹ ਨਹੀਂ ਹੈਗਾ। ਸਰਪੰਚ ਹੁੰਦਾ ਹੈ ਹੋਣ ਦੇ ਨਾਤੇ ਤੁਹਾਡਾ ਫਰਜ਼ ਵੀ ਬਣਦਾ ਹੈ, ਤੁਹਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਕਿਵੇਂ ਨਾ ਕਿਵੇਂ ਤਰੀਕੇ ਨਾਲ ਆਪਾਂ ਇਹ ਕੰਮ ਕੱਢੀਏ, ਹੈ ਨਾ।
ਹਾਂਜੀ, ਕੋਈ ਨਹੀਂ, ਕੱਢ ਦਾਂਗੇ ਜ਼ਰੂਰ, ਜ਼ਰੂਰ ਕੰਮ ਕੱਢਾਂਗੇ ਤੁਹਾਡਾ, ਠੀਕ ਹੈ।
ਤੁਹਾਨੂੰ ਦੱਸਾਂ ਮੈਂ ਵੀ ਕੀ ਕੰਮ ਹੈਗਾ, ਦੱਸਾਂ ਵੀ ਦੇਖੋ, ਐਡਾ ਵੱਡਾ ਪਿੰਡ ਹੈ, ਐਡਾ ਵੱਡਾ ਪਿੰਡ ਹੈ, ਤਨਖਾਹ ਮੇਰੀ ਪੰਜ ਹਜ਼ਾਰ ਪੰਜ ਹਜ਼ਾਰ ਰੁਪਏ ਮਹੀਨੇ ਦੀ ਤਨਖਾਹ ਹੈ।
ਹਾਂ। ਹਾਂਜੀ। ਹਾਂ।
ਠੀਕ ਹੈ, ਤੁਸੀਂ ਆਹ ਮੰਨੋ ਪੰਜ ਹਜ਼ਾਰ 'ਚ ਅੱਜ ਕੱਲ੍ਹ ਆਉਂਦਾ ਕੀ ਹੈ?
ਹੂੰ।
ਹੋਰਾਂ ਧਰਮਾਂ ਦੇ ਤੁਸੀਂ ਹੋ ਹੋਰਾਂ ਧਰਮਾਂ ਦੇ ਲੋਕ ਤੁਸੀਂ ਦੇਖ ਲਓ, ਠੀਕ ਹੈ, ਹੋਰਾਂ ਧਰਮਾਂ ਦੇ ਤੁਸੀਂ ਲੋਕ ਦੇਖ ਲਓ, ਮੁਖੀ ਦੇਖ ਲਓ, ਡੇਰਿਆਂ ਦੇ ਮੁਖੀ ਦੇਖ ਲਓ, ਕਰੋੜਾਂ ਕਰੋੜਾਂ ਰੁਪਏ ਦੀਆਂ ਗੱਡੀਆਂ ਲਈ ਫਿਰਦੇ।
ਨਹੀਂ, ਕੁਛ ਨਹੀਂ। ਹੂੰ।
ਅੱਜ ਵੀ ਮੈਂ ਸਾਈਕਲ 'ਤੇ ਰਹਿੰਦਾ। ਤੁਸੀਂ ਮੇਰੀ ਤਨਖਾਹ ਵਧਵਾਓ, ਤੁਸੀਂ ਤਨਖਾਹ ਬਾਰੇ ਗੱਲ ਕਰੋ ਤੁਸੀਂ।
ਕੋਈ ਨਹੀਂ ਜੀ, ਤਨਖਾਹ ਬਾਰੇ ਵੀ ਗੱਲ ਜ਼ਰੂਰ ਕਰਾਂਗੇ, ਸਭ ਨੂੰ ਸਰਦਾਰ ਨੂੰ ਕਵਾਂਗੇ। ਅਤੇ ਗੱਲ ਗੱਡੀ ਦੀ ਹੈ, ਗੱਡੀ ਤਾਂ ਲੈ ਕੇ ਦੇ ਨਹੀਂ ਸਕਦੇ ਅਸੀਂ ਤੁਹਾਨੂੰ, ਬਾਈਕ ਜਾਂ ਸਕੂਟੀ ਦਾ ਜ਼ਰੂਰ ਸੇਵਾ ਕਰਾਂਗੇ ਤੁਹਾਡੀ।
ਹਾਂ ਹਾਂ, ਤੁਸੀਂ ਤੁਸੀਂ ਇੰਨਾ ਕਰਿਓ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਊਗੀ, ਹੈ ਨਾ।
ਹਾਂ।
ਠੀਕ ਹੈ ਜੀ, ਚਲੋ ਫਿਰ ਮੈਂ ਰੱਖਦਾ, ਬਾਕੀ ਤੁਸੀਂ ਆਓ ਤਾਂ ਫਿਰ ਪੰਚਾਇਤ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜੀ, ਠੀਕ ਹੈ ਜੀ।
ਠੀਕ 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 ਹੈ ਜੀ।
ਠੀਕ ਹੈ।